ਕਾਵੜੀਆਂ ਲਈ ਸ਼ਿਵਰ ਸੇਵਾ ਬਾਬਾ ਸੁਖਾਨੰਦ ਕਾਵੜ ਸ਼ਿਵਰ ਸੇਵਾ ਸੰਘ ਰਜਿਸਟਰਡ ਤਪਾ ਵੱਲੋਂ ਆ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ। ਇੱਧਰ ਬਠਿੰਡਾ ਰਹਿ ਗਿਆ, ਮੇਰੇ ਖੱਬੇ ਹੱਥ ਬਰਨਾਲਾ ਰਹਿ ਗਿਆ। ਇਸ ਰੋਡ ਤੇ ਮਹਿਤੇ ਵਾਲੇ ਕੱਟ ਕੋਲੇ ਇਹ ਸ਼ੀਵਰ ਲੱਗਿਆ ਹੋਇਆ ਹੈ। ਹਰ ਸਾਲ ਇਹ ਸ਼ੀਵਰ ਸ਼ਿਵ ਭਗਤਾਂ ਵੱਲੋਂ ਕਾਵੜੀਆਂ ਲਈ ਲਾਇਆ ਜਾਂਦਾ ਹੈ। ਹਰ ਸਹੂਲਤ ਇਸ ਸ਼ੀਵਰ ਦੇ ਵਿੱਚ ਕਾਵੜੀਆਂ ਲਈ ਦਿੱਤੀ ਜਾਂਦੀ ਹੈ। ਤੁਹਾਨੂੰ ਆ ਸਾਰਾ ਵਿਊ ਦਿਖਾ ਰਹੇ ਹਾਂ ਅਸੀਂ। ਆ ਹੁਣ ਤੁਹਾਨੂੰ ਅਸੀਂ ਸਾਰਾ ਵਿਊ ਦਿਖਾ ਰਹੇ ਹਾਂ। ਇਹ ਸ਼ਿਵ ਭਗਤ ਕੰਮ ਕਰਦੇ ਹੋਏ, ਲਾਈਟਾਂ ਵਗੈਰਾ ਲਾਉਂਦੇ ਹੋਏ, ਇਹ ਨੌਜਵਾਨ ਹੈ ਜੋ ਬਹੁਤ ਵੱਡਾ ਯੋਗਦਾਨ ਹੈ ਇਹਨਾਂ ਦਾ ਇਸ ਸ਼ਿਵਰ ਦੇ ਵਿੱਚ। ਇਹ ਲਾਈਟਿੰਗ ਕੀਤੀ ਹੋਈ ਹੈ। ਸਾਰਾ ਤੁਹਾਨੂੰ ਸ਼ਿਵਰ ਦਾ ਵਿਊ ਦਿਖਾ ਰਹੇ ਹਾਂ। ਸ਼ਿਵ ਭੋਲੇ ਦੀ ਕਾਵੜ ਰੱਖਣ ਵਾਸਤੇ ਵੀ ਸਪੈਸ਼ਲ ਇਹਨਾਂ ਵੱਲੋਂ ਸਥਾਨ ਬਣਾਇਆ ਗਿਆ ਹੈ। ਜੈ ਭੋਲੇਨਾਥ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਵੀ ਸਾਉਣ ਦਾ ਮਹੀਨਾ ਚੱਲ ਰਿਹਾ ਹੈ, ਭੋਲੇ ਦਾ ਮਹੀਨਾ ਹੈ। ਹਰਿਦੁਆਰ ਕੇਦਾਰਨਾਥ ਤੋਂ ਸ਼ਿਵ ਭਗਤਾਂ ਵੱਲੋਂ ਕਾਵੜ ਲਿਆ ਕੇ ਆਪਣੇ ਸ਼ਹਿਰ ਦੇ ਵੱਖ-ਵੱਖ ਮੰਦਰਾਂ ਵਿੱਚ ਚੜ੍ਹਾਈ ਜਾਂਦੀ ਹੈ, ਤਾਂ ਜੋ ਭੋਲੇਨਾਥ ਸ਼ਿਵ ਭਗਤਾਂ ਤੇ ਮਿਹਰ ਭਰੇ ਹੱਥ ਰੱਖੇ। ਇਸੇ ਲੜੀ ਤਹਿਤ ਹਰਿਦੁਆਰ ਤੋਂ ਕਾਵੜ ਲੈ ਕੇ ਬਠਿੰਡਾ ਦਾ ਇੱਕ ਜੱਥਾ ਅੱਜ ਬਾਬਾ ਸੁਖਾਨੰਦ ਕਾਵੜ ਸ਼ੀਵਰ ਸੇਵਾ ਦਲ ਵਿਖੇ ਪਹੁੰਚਿਆ। ਤੁਹਾਡੀ ਅਸੀਂ ਉਹਨਾਂ ਨਾਲ ਗੱਲ ਵੀ ਕਰਵਾਵਾਂਗੇ ਵੀ ਕਦੋਂ ਬਠਿੰਡਾ ਤੋਂ ਤੁਸੀਂ ਰਵਾਨਾ ਹੋਏ ਸੀ ਕਾਵੜ ਲੈਣ ਲਈ ਹਰਿਦੁਆਰ ਨੂੰ, ਤੇ ਹਰਿਦੁਆਰ ਤੋਂ ਕਦੋਂ ਚੱਲੇ, ਕਿੰਨੇ ਸਮੇਂ ਵਿੱਚ ਇਸ ਕੈਂਪ ਦੇ ਵਿੱਚ ਪਹੁੰਚੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜੋ ਇਹ ਕੈਂਪ ਲੱਗਦਾ ਹੈ ਸੁ ਬਾਬਾ ਸੁਖਾਨੰਦ ਸ਼ਿਵ ਭਗਤਾਂ ਵੱਲੋਂ ਲਾਇਆ ਜਾਂਦਾ ਹੈ। ਵੈਸੇ ਤਾਂ ਸਾਰੇ ਹੀ ਸ਼ਿਵਰ ਬਹੁਤ ਕੰਮ ਵਧੀਆ ਕਰਦੇ ਨੇ, ਪਰ ਇਹਨਾਂ ਦਾ ਵੱਖਰਾ ਹੀ ਤਰੀਕਾ ਹੈ ਕੰਮ ਕਰਨ ਦਾ।
ਕਿਉਂਕਿ ਜੋ ਵੀ ਸ਼ਿਵ ਭਗਤ ਹਰਿਦੁਆਰ ਤੋਂ ਪੈਦਲ ਕਾਵੜ ਲੈ ਕੇ ਆਉਂਦੇ ਨੇ, ਉਹਨਾਂ ਲਈ ਦਿਲ ਜੀ ਜਾਨ ਲਾ ਆਉਂਦੇ ਨੇ ਸੇਵਾ ਵਿੱਚ। ਆ ਤੁਹਾਨੂੰ ਦਿਖਾ ਵੀ ਰਿਹਾ ਮੈਂ, ਸ਼ਿਵ ਭੋਲੇ ਦੀ ਕਾਵੜ ਲੈ ਕੇ ਆਏ ਨੇ ਇਹ। ਤੇ ਤੁਹਾਡੀ ਇਹਨਾਂ ਦੇ ਜਥੇ ਦੇ ਜੋ ਪ੍ਰਧਾਨ ਕਹਿ ਲਓ, ਆਗੂ ਕਹਿ ਲਓ, ਨੇਤਾ ਕਹਿ ਲਓ, ਉਹਨਾਂ ਨਾਲ ਵੀ ਗੱਲ ਕਰਵਾਵਾਂਗੇ। ਇਹ ਆਪਣੇ ਸ਼ਿਵਰ ਦੇ ਸ਼ਿਵ ਭਗਤ ਸੇਵਾਦਾਰ ਨੇ, ਇਹਨਾਂ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ। ਵੈਸੇ ਜੋ ਇਸ ਵਾਰ ਸ਼ਿਵਰ ਲੱਗਿਆ, ਵਾਤਾਵਰਨ ਬਹੁਤ ਵਧੀਆ ਇੱਥੇ ਆ। ਹਾਲੇ ਤਾਂ ਕੰਮ ਚੱਲ ਰਿਹਾ ਹੈ, ਸਾਰਾ ਟੈਂਟ ਵਗੈਰਾ ਲੱਗ ਰਿਹਾ ਸ਼ਿਵ ਭਗਤਾਂ ਲਈ। ਸਾਡੇ ਸ਼ਹਿਰ ਦੇ ਇਹ ਸ਼ਿਵ ਭਗਤ ਨੇ ਭਗਵਾਨ ਸ਼ੰਕਰ ਜੀ, ਇਹਨਾਂ ਤੇ ਤੁਸੀਂ ਗੱਲ ਕਰੋਗੇ? ਖੜ੍ਹਿਆ ਹੋ ਜਾ। ਭਗਵਾਨ ਸ਼ੰਕਰ ਜੀ ਬਾਬਾ ਸੁਖਾਨੰਦ ਸ਼ੀਵਰ ਕਾਵੜ ਸੇਵਾ ਦਲ ਤੇ ਮਿਹਰ ਭਰਿਆ ਹੱਥ ਰੱਖੇ। ਹਾਂਜੀ, ਜੈ ਭੋਲੇ ਦੀ।
ਜੈ ਭੋਲੇ ਦੀ।
ਆ ਫੜ ਲੈ, ਨਾਲ ਆਜੋ ਵੀਰੇ ਤੁਸੀਂ।
ਸਾਰਿਆਂ ਨੂੰ ਸਾਡੇ ਕੋਲੇ ਜੈ ਭੋਲੇ ਦੀ।
ਹਾਂ, ਹੋ ਜਾਓ ਨਾਲ ਹੋ ਜਾਓ। ਹੂੰ
ਠੀਕ ਹੈ ਜੀ। ਅਸੀਂ ਚੱਲੇ ਸੀਗੇ ਜੀ ਹਰਿਦੁਆਰ ਤੋਂ। ਅਸੀਂ ਬਠਿੰਡੇ ਤੋਂ ਚੱਲੇ ਦੋ ਤਰੀਕ ਨੂੰ ਜੀ। ਦੋ ਤਰੀਕ ਨੂੰ ਚੱਲੇ ਸੀਗੇ ਤੇ ਜੀ ਤਿੰਨ ਤਰੀਕ ਨੂੰ ਅਸੀਂ ਨੀਲਕੰਠ ਪਹੁੰਚ ਗਏ ਸੀ ਤੇ ਉੱਧਰੋਂ ਪੈਦਲ ਆਏ ਹਾਂ ਤੇ ਉੱਧਰੋਂ ਚੱਲੇ ਅਸੀਂ ਪੰਜ ਤਰੀਕ ਨੂੰ ਜਲ ਚੱਕ ਕੇ ਤੇ ਅਸੀਂ ਆਉਂਦੇ ਉੱਧਰੋਂ ਕ੍ਰੋਸ ਕਰਦੇ, ਮਤਲਬ ਕਿ ਪਹਿਲਾਂ ਜੀ ਉੱਤਰਾਖੰਡ, ਉੱਤਰ ਪ੍ਰਦੇਸ਼, ਠੀਕ ਹੈ ਜੀ, ਫਿਰ ਹਰਿਆਣਾ, ਫਿਰ ਆਪਣੇ ਪੰਜਾਬ 'ਚ ਆਏ ਹਾਂ ਜੀ ਤੇ ਤਿੰਨ ਸਟੇਟਾਂ ਕ੍ਰੋਸ ਕਰਕੇ ਆਏ ਹਾਂ। ਠੀਕ ਹੈ ਜੀ। ਤੇ ਆਪਣੇ
ਕਿੰਨੇ ਜਾਣੇ ਹੋ ਤੁਸੀਂ?
ਅਸੀਂ ਪੰਜ, ਆਪਣੇ ਪੰਜ ਜਣੇ ਹਾਂ ਜੀ।
ਕਿਹੜੀ ਕਾਵੜ ਲੈ ਕੇ ਆਏ ਹੋ ਤੁਸੀਂ?
ਅਸੀਂ ਝੂਲਾ ਕਾਵੜ ਲੈ ਕੇ ਆਏ।
ਝੂਲਾ ਕਾਵੜ ਲੈ ਕੇ।
ਹਾਂਜੀ।
ਕਿੰਨੇ ਜਣੇ ਚੱਕਦੇ ਇਹਨੂੰ?
ਅਸੀਂ ਇੱਕ ਇੱਕ ਚੱਕਦੇ, ਇਕੱਲੇ ਇਕੱਲੇ ਚੱਕਦੇ ਹਾਂ ਜੀ, ਇੱਕ ਇੱਕ।
ਇੱਕ ਬੰਦਾ ਇੱਕ। ਅੱਛਾ, ਬਠਿੰਡੇ ਤੋਂ ਆਏ ਹੋ ਤੁਸੀਂ?
ਹਾਂਜੀ। ਹਾਂਜੀ, ਬਠਿੰਡੇ ਤੋਂ।
ਕਿਹੜੇ ਮੰਦਿਰ ਦੇ ਵਿੱਚ ਚੜਾਉਣੀ ਤੁਸੀਂ ਫਿਰ ਇਹ?
ਹਾਂਜੀ, ਆਪਣੇ ਸੰਜੇ ਨਗਰ ਮੰਦਿਰ ਹੈ, ਸੰਜੇ ਨਗਰ 'ਚ ਜੀ ਸ਼ਿਵ ਮੰਦਿਰ, ਸ਼ਿਵ ਮੰਦਿਰ ਹੈ, ਉੱਥੇ ਕਾਵੜ ਚੜਾਵਾਂਗੇ।
ਓਕੇ।
ਬਾਈ ਤਰੀਕ ਨੂੰ ਸਾਡੀ ਐਂਟਰੀ ਹੈ ਤੇ ਅਸੀਂ ਉੱਧਰੋਂ ਚੱਲੇ ਸੀਗੇ ਪੰਜ ਨੂੰ ਤੇ ਅੱਜ ਅਠਾਰਾਂ ਤਰੀਕ ਹੋ ਗਈ ਹੈ, ਅਸੀਂ ਇੱਥੇ ਪੁੱਜੇ ਹਾਂ। ਜੋ ਕਿ ਅਸੀਂ ਧਨੌਲੇ ਤੋਂ ਚੱਲੇ ਸੀਗੇ।
ਤਪਾ ਮੰਡੀ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਤੇ ਜਿਹੜੇ ਭੋਲੇ ਨੇ ਸਾਡੀ ਸੇਵਾ ਕਰਦੇ ਆ ਪਿੱਛੋਂ ਤੋਂ ਹੀ, ਜਿਵੇਂ ਕਿ ਗੱਡੀਆਂ ਗੁੱਡੀਆਂ ਲੈ ਕੇ ਸੇਵਾ ਕਰਦੇ ਆ ਰਹੇ ਆ ਤੇ ਸਾਨੂੰ ਉਹਨਾਂ ਨੇ ਰੋਕਿਆ ਇੱਥੇ। ਬਹੁਤ ਹੀ ਫਰੈਸ਼ਬਿਲਟੀ ਬਈ, ਸਾਰਾ ਕੁਛ ਮਿਲਦਾ ਸਾਨੂੰ ਇੱਥੇ, ਬਹੁਤ ਹੀ ਜ਼ਿਆਦਾ ਸੇਵਾ ਕਰਦੇ ਨੇ। ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਾਂਗੇ ਅਸੀਂ।
ਇਹ ਕਿੰਨੀ ਵਾਰੀ ਲੈ ਕੇ ਆਏ ਹੋ ਤੁਸੀਂ ਕਾਵੜ?
ਆ ਜੀ ਸਾਡੀ ਪਹਿਲੀ ਵਾਰੀ ਹੈ ਪੈਦਲ ਤਾਂ ਜੀ, ਠੀਕ ਹੈ।
ਪਹਿਲੀ ਵਾਰ।
ਉਹ ਅਸੀਂ ਤਿੰਨ ਵਾਰੀ ਵੀ ਮੋਟਰਸਾਈਕਲਾਂ ਤੇ ਗਏ ਆ, ਮਗਰ ਜਿਹੜਾ ਪਹਿਲੀ ਵਾਰ ਦਾ ਪੈਦਲ ਦਾ ਨਜ਼ਾਰਾ ਉਹ ਵੱਖਰਾ ਹੀ ਹੈ ਜੀ।
ਅੱਛਾ, ਹੁਣ ਤੁਸੀਂ ਫਿਰ ਰਵਾਨਾ ਹੋ ਰਹੇ ਹੋ ਇੱਥੋਂ?
ਹੁਣ ਅਸੀਂ ਰਵਾਨਾ ਹੋਵਾਂਗੇ ਜੀ, ਹੁਣ ਅਸੀਂ ਪੁੱਜਾਂਗੇ ਰਾਮਪੁਰਾ ਜੀ।
ਠੀਕ ਹੈ, ਉੱਥੇ ਨਾਈਟ ਸਟੇ ਕਰੋਗੇ ਅੱਜ?
ਹਾਂਜੀ, ਅੱਜ ਨਾਈਟ ਸਟੇ ਕਰਕੇ ਕੱਲ੍ਹ ਨੂੰ ਪੁੱਛੋ, ਠੀਕ ਹੈ ਜੀ, ਫਿਰ ਉਹ ਤੋਂ ਬਾਅਦ ਬਠਿੰਡੇ ਜਾਵਾਂਗੇ ਜੀ।
ਬਾਬਾ ਸੁਖਾਨੰਦ ਸ਼ਿਵਰ ਸੇਵਾ ਸੰਘ ਤਪਾ ਵੱਲੋਂ ਕਾਵੜੀਆਂ ਲਈ ਕੈਂਪ ਇਹ ਅੱਜ। ਹਰ ਹਰ ਮਹਾਦੇਵ, ਜੈ ਬੋਲੇ ਦੀ, ਜੈ ਬੋਲੇ ਦੀ, ਜੈ। ਹਾਂਜੀ ਕਰਨ ਜੀ, ਸ਼ਿਵ ਦੇ ਕਾਵੜੀਆਂ ਲਈ ਤੁਸੀਂ ਹਰ ਸਾਲ ਸ਼ਿਵਰ ਲਾਉਂਦੇ ਹੋ, ਹਰ ਵਿਵਸਥਾ ਕਰਦੇ ਹੋ ਉਹਨਾਂ ਲਈ। ਇਸ ਦੇ ਵਿੱਚ ਕਿਹਦਾ ਵੱਡਾ ਸਹਿਯੋਗ ਹੈ? ਕੀ ਕੀ ਸਮਾਗਮ ਕਰ ਰਹੇ ਹੋ? ਕੈ ਤੋਂ ਕੈ ਤੱਕ ਇਹ ਸ਼ਿਵਰ ਚੱਲਣਾ ਹੈ?
ਇਹ ਸ਼ਿਵਰ ਬਾਬਾ ਸੁਖਾਨੰਦ ਕਾਵੜ ਸ਼ਿਵਰ ਸੇਵਾ ਸੰਘ ਤਪਾ ਵੱਲੋਂ ਲੱਗ ਰਿਹਾ ਹੈ। ਇਸ 'ਚ ਸਹਿਯੋਗ, ਇਹ ਸਾਰਾ ਸਹਿਯੋਗ ਮੰਡੀ ਨਿਵਾਸੀਆਂ ਦਾ ਹੀ ਹੈ। ਸਾਰੇ ਸਾਡੀ ਟੀਮ ਬਣੀ ਹੋਈ ਹੈ। ਸਵੇਰ ਤੋਂ ਲੈ ਕੇ ਰਾਤ ਤੱਕ ਇਹ ਲੰਗਰ ਚੱਲਦਾ ਹੈ। ਚੌਵੀ ਘੰਟੇ ਵਿਵਸਥਾ ਹੈ। ਦੇਸੀ ਘੀ ਦਾ ਲੰਗਰ, ਏਸੀ ਕਮਰੇ, ਰਹਿਣ ਦਾ ਪੂਰਾ ਪ੍ਰਬੰਧ, ਮੈਡੀਕਲ ਸਹੂਲਤ, ਇਹ ਸਾਰੀ ਸਹੂਲਤਾਂ ਚੌਵੀ ਘੰਟਿਆਂ ਵਾਸਤੇ ਹੈ ਜੀ।
ਠੀਕ
ਸ਼ਿਵਰ ਅਸੀਂ ਵੀਹ ਤਰੀਕ ਤੋਂ ਸ਼ੁਰੂ ਕਰਨਾ ਸੀ। ਕਾਵੜ ਇਸ ਵਾਰ ਬਹੁਤ ਜ਼ਿਆਦਾ ਹੈ, ਤਾਂ ਕਰਕੇ ਸਾਨੂੰ ਇਹ ਸ਼ਿਵਰ ਤਿੰਨ ਦਿਨ ਪਹਿਲਾਂ ਹੀ ਸ਼ੁਰੂ ਕਰਨਾ ਪੈ ਗਿਆ। ਅਸੀਂ ਸਤਾਰਾਂ ਤਰੀਕ ਤੋਂ ਹੀ ਸ਼ਿਵਰ ਸ਼ੁਰੂ ਕਰ ਦਿੱਤਾ ਸੀ।
ਠੀਕ ਹੈ। ਤੇ ਚੌਂਕੀ ਕਦੋਂ ਹੈ ਜੀ?
ਇੱਕੀ ਤਰੀਕ ਦੀ ਚੌਂਕੀ ਹੈ, ਸ਼ਾਮ ਨੂੰ ਸੱਤ ਵਜੇ ਤੋਂ ਸ਼ੁਰੂ ਹੈ ਜੀ ਇਹ। ਇਸ 'ਚ ਵਿਕਰਮ ਰਾਠੌਰ ਜੀ ਬਰਨਾਲੇ ਵਾਲੇ ਚੌਂਕੀ ਕਰਨਗੇ।
ਸਾਰੇ ਤਪਾ ਨਿਵਾਸੀਆਂ ਨੂੰ
ਸਾਰੇ ਤਪਾ ਨਿਵਾਸੀਆਂ ਨੂੰ ਇੱਥੇ ਹੁੰਮ ਹੁਮਾ ਕੇ ਪਹੁੰਚਣ ਜੀ ਅਤੇ ਕਿਰਪਾ ਕਰਕੇ ਲੰਗਰ ਇੱਥੇ ਹੀ ਕਰਨ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਸਾਰੇ ਫੇਸਬੁੱਕ ਪੇਜ ਲਾਈਵ ਦੇਖ ਰਹੇ ਭਗਤਾਂ ਨੂੰ ਜੈ ਭੋਲੇ ਸ਼ੰਕਰ ਦੀ, ਸਾਰੇ ਮੰਡੀ ਨਿਵਾਸੀਆਂ ਨੂੰ ਜੈ ਭੋਲੇ ਸ਼ੰਕਰ ਦੀ। ਇਹ ਕਾ- ਇਹ ਸ਼ਿਵਰ ਬਾਬਾ ਭੋਲੇਨਾਥ ਦੀ ਕਿਰਪਾ ਦੇ ਨਾਲ ਬਾਬਾ ਸੁਖਾਨੰਦ ਕਾਵੜ ਸ਼ਿਵਰ ਵੱਲੋਂ ਸਾਰੇ ਤਪਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਲਾਇਆ ਜਾਂਦਾ ਹੈ। ਇਸ ਕਰਕੇ ਅਸੀਂ ਸਾਰੇ ਨਿਵਾਸੀਆਂ ਨੂੰ, ਤਪਾ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜੋ ਵੀ ਜਿਸ ਕੋਲੇ ਜਿੰਨਾ ਸਮਾਂ ਹੈ, ਉਹ ਸਾਡੇ ਇੱਥੇ ਸ਼ਿਵਰ ਦੇ ਵਿੱਚ ਪਹੁੰਚ ਕੇ ਕਾਵੜੀਆਂ ਦੀ ਸੇਵਾ ਕਰਨ। ਇਹ ਸ਼ਿਵਰ ਅੱਜ ਤੋਂ ਹੀ ਚਾਲੂ ਹੈ, ਜਿਸ ਵਿੱਚ ਕਾਵੜੀਆਂ ਦੇ ਰਹਿਣ ਸਹਿਣ ਦਾ, ਖਾਣ ਪੀਣ ਦਾ ਸ਼ੁੱਧਤਾ ਦੇ ਨਾਲ ਸਾਰਾ ਪ੍ਰਬੰਧ ਕੀਤਾ ਜਾਂਦਾ ਹੈ। ਇੱਕੀ ਤਰੀਕ ਨੂੰ ਇਸ ਸ਼ਿਵਰ ਵਿੱਚ ਬਾਬਾ ਭੋਲੇਨਾਥ ਦੀ ਚੌਂਕੀ ਵਿਕਰਮ ਰਠੌਰ ਬ- ਬਰਨਾਲਿਆ ਵਾਲੇ ਸਜਾਉਣਗੇ। ਇਸ ਕਰਕੇ ਸਾਰੇ ਮੰਡੀ ਨਿਵਾਸੀਆਂ ਨੂੰ ਕਿਰ- ਅਪੀਲ ਕੀਤੀ ਜਾਂਦੀ ਹੈ ਕਿ ਉਹ ਹੁੰਮ ਹੁਮਾ ਕੇ ਇਸ ਸ਼ਿਵਰ ਦੀ ਚੌਂਕੀ ਵਿੱਚ ਪਹੁੰਚਣ ਅਤੇ ਬਾਬਾ ਜੀ ਦੇ ਭੰਡਾਰੇ ਦਾ ਆਨੰਦ ਮਾਣਨ। ਸਾਰਿਆਂ ਨੂੰ ਵਾਰ-ਵਾਰ ਇਹੀ ਅਪੀਲ ਕੀਤੀ ਜਾਂਦੀ ਹੈ ਵੀ ਜੋ ਭੋਜਨ ਹੈ ਬਾਬਾ ਜੀ ਦੇ ਭੰਡਾਰੇ ਦੇ ਵਿੱਚ ਹੀ ਕਰਨ।